ਹਾਂਜੀ ਤਕੋ ਅੱਜ ਦੀ ਮੀਟਿੰਗ ਸਾਡੀ ਜਿਹੜੀ ਮੋਬਾਈਲਾਈਜੇਸ਼ਨ ਮੀਟਿੰਗ ਆ ਇੱਕ ਤਾਂ ਸਾਡੀ ਡੋਰ ਟੂ ਡੋਰ ਐਕਟੀਵਿਟੀ ਚੱਲਦੀ ਆ ਉਹਦਾ ਰਿਵਿਊ ਆ ਜੀ ਬਾਕੀ ਇਹਨਾਂ ਨੇ ਜਿਹੜਾ ਹੈਗਾ ਇਹ ਇਲੈਕਸ਼ਨ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ ਜੀ ਇਹਨਾਂ ਨੇ ਜਿੰਦੇ ਸਾਡੇ ਲੀਡਰ ਆ ਜੀ ਆਪੋਜੀਸ਼ਨ ਦੇ ਸਾਡੇ ਜਿਹੜੇ ਨੈਸ਼ਨਲ ਕਮਿਸ਼ਨ ਤੇ ਦਿੱਲੀ ਦੇ ਮੁੱਖ ਮੰਤਰੀ ਆ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਹਿਸਾਬ ਨਾਲ ਬਿਲਕੁਲ ਇਲੀਗਲ ਤਰੀਕੇ ਦੇ ਹਿਸਾਬ ਨਾਲ ਇਹਨਾਂ ਨੇ ਜੇਲ੍ਹ 'ਚ ਬੰਦ ਕੀਤਾ ਹੋਇਆ ਕੋਈ ਸਬੂਤ ਨਹੀਂ ਇਹਨਾਂ ਨੂੰ ਮਿਲਿਆ ਜੀ ਜਿਹੜੀ ਮਨੀ ਟ੍ਰੇਲ ਦੀ ਗੱਲ ਕਰਦੇ ਆ ਮਾਨਯੋਗ ਸੁਪਰੀਮ ਕੋਰਟ ਨੇ ਉਹ ਮਨੀ ਟ੍ਰੇਲ ਮਿਲ ਗਈ ਆ ਤੇ ਪੈਸੇ ਸਾਰੇ ਬੀਜੇਪੀ ਨੇ ਲੈ ਜਾਂਦੇ ਉਹ ਜਿਹੜੀ ਕੰਪਨੀਆਂ ਜਿਹੜੀ ਸ਼ਰਦਚੰਦਰ ਰੈਡੀ ਦੀ ਕੰਪਨੀ ਆ ਅਰਵਿੰਦੋ ਫਾਰਮਾ ਉਹਨਾਂ ਨੇ 59.5 ਯਾਨੀ ਕਿ 60 ਕਰੋੜ ਰੁਪਏ ਬੀਜੇਪੀ ਨੂੰ ਦਿੱਤੇ ਆ ਉਹਦਾ ਸਬੂਤ ਮਿਲ ਗਿਆ ਪੈਸੇ ਬੀਜੇਪੀ ਨੇ ਲਈ ਆ ਜਿਹੜੇ ਬਿਜ਼ਨਸਮੈਨ ਆ ਉਹਨਾਂ ਤੋਂ ਐਕਸਟਰਸ਼ਨ ਕਰਦੀ ਆ ਉਹਨਾਂ ਤੋਂ ਝੂਠੇ ਬਿਆਨ ਲੈਂਦੀ ਆ ਝੂਠੇ ਬਿਆਨ ਦੇ ਉਹਦੇ ਬਣਾ ਦੇ ਉੱਤੇ ਅਰਵਿੰਦ ਕੇਜੇ ਵੱਲੋਂ ਅਰੈਸਟ ਕੀਤਾ ਅਸੀਂ ਉਹਨੂੰ ਫਾਈਟ ਕਰਾਂਗੇ ਸਟਰੀਟ ਗਲੀਆਂ ਦੇ ਵਿੱਚ ਵੀ ਜੀ ਪਾਰਲੀਮੈਂਟ ਦੇ ਔਰ ਕੋਰਟਾਂ ਦੇ ਵਿੱਚ ਵੀ ਔਰ ਲੋਕ ਅਦਾਲਤ ਦੇ ਵਿੱਚ ਵੀ ਇਹਨਾਂ ਦਾ ਸੁਫੜਾ ਸਾਫ ਕਰਾਂਗੇ ਦਿੱਲੀ 'ਚ ਵੀ ਪੰਜਾਬ 'ਚ ਵੀ ਔਰ ਪੂਰੇ ਨਾਰਥਰਨ ਇੰਡੀਆ ਦੇ ਵਿੱਚ ਵੀ ਇੰਡੀਆ ਆਲਾਈன்ஸ் ਦੀ ਜਿਹੜੀ ਬਹੁਤ ਮਹਾਂ ਰੈਲੀ ਹੋਣ ਜਾ ਰਹੀ ਹੈ ਜੇਕਰ RAMLILA ਗਰਾਊਂਡ ਦੇ ਵਿੱਚ 31 ਤਰੀਕ ਨੂੰ ਉਹਦੇ ਵਿੱਚ ਸਾਡੇ ਜਿਹੜੇ ਡੈਲੀਗੇਟਸ ਜਾਣਗੇ ਜੀ ਇਸ ਵੱੱਟ ਚੜ ਕੇ ਉਹਦੇ 'ਚ ਹਿੱਸਾ ਲਵਾਂਗੇ ਔਰ ਅਸੀਂ ਇਹਨਾਂ ਦਾ ਨੱਕ ਜਦਮ ਕਰਦਾਂਗੇ ਇਹਨਾਂ ਨੂੰ ਹਰ ਥਾਂ ਤੇ ਹਰਾਵਾਂਗੇ ਜੀ ਅਸੀਂ ਇਹਨਾਂ ਦੇ ਜਿਹੜੀ ਬਹੁਤ ਵੱਡੀ ਜਿੱਤ ਹੋਣ ਜਾ ਰਹੀ ਹੈ ਇੰਡੀਆ ਆਲਾਈਂਸ ਦੀ ਇੰਡੀਆ ਆਲਾਈਂਸ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਜਿੰਨੇ ਇਹਨਾਂ ਨੇ ਮਾੜੇ ਕੰਮ ਕੀਤੇ ਜੀ ਚਾਹੇ ਇਹਨਾਂ ਨੇ ਸਾਡੀਆਂ ਕੁੜੀਆਂ ਤੇ ਜਿਹੜੀਆਂ 올림픽 ਦੇ ਵਿੱਚ ਮੈਡਲ ਜਿੱਤ ਕੇ ਆਈ ਸੀ ਉਹਨਾਂ ਤੇ ਅਤਿਆਚਾਰ ਕੀਤਾ اپੋਜੀਸ਼ਨ ਦੇ ਖਾਤੇ ਬੰਦ ਜੀ اپੋਜੀਸ਼ਨ ਦੇ ਲੀਡਰ ਜੇਲ੍ਹਾਂ ਦੇ ਵਿੱਚ ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਐਸੋ ਲਈ ਸਿੰਬਲ ਆਫ ਨੈਸ਼ਨਲ ਜੂਰਟੀ ਬਣ ਗਿਆ ਸਾਡਾ ਸਾਰੇ ਉਹ ਉਹਨਾਂ ਦੇ ਉਹਨਾਂ ਦੇ ਨਾਲ ਜਿਹੜੇ ਲਾਗੇ ਲਾਗੇ ਇਕੱਠੇ ਹੋ ਰਹੇ ਆ ਜੀ ਉਸ ਦਿਨ ਜਿਹੜੇ ਆ ਗਏ ਆ 31 ਤਰੀਕ ਨੂੰ ਬਹੁਤ ਵੱਡੇ ਐਲਾਨ ਹੋਣਗੇ ਉੱਥੋਂ ਜੀ ਬਹੁਤ ਵੱਡਾ బిਗੇਸਟ ਰੋਸ ਪ੍ਰਦਰਸ਼ਨ ਹੋਏਗਾ ਜੀ ਦਿੱਲੀ ਦੇ ਵਿੱਚ ਇੱਕ ਨਵਾਂ ਇਤਿਹਾਸ ਲਿਖਿਆ ਜਾਏਗਾ ਉਸ ਦਿਨ ਜਿਹੜਾ ਭਾਜਪਾ ਦਾ ਜਿਹੜਾ ਹੈਗਾ ਉਹ ਡਾਊਨਫਾਲ ਸ਼ੁਰੂ ਹੋਏਗਾ ਔਰ ਜਿਹੜਾ ਇੰਡੀਆ ਗਲਾਈਐਂਸ ਹੈ ਉੱਪਰ ਉੱਪਰ ਜਾਏਗਾ ਔਰ ਇਹ ਸਰਕਾਰ ਬਣਾਏਗਾ ਜੀ ਤੁਸੀਂ ਦੇਸ਼ ਬਚਾਣਾ ਹੈ ਅਸੀਂ ਇਸ ਦੇਸ਼ ਦਾ ਦੇਸ਼ ਦੇ ਮੁੱਦੇ ਕੀ ਹੈ ਜੀ ਸਾਡੇ ਕਿਸਾਨ ਇੱਥੇ ਬੈਠੇ ਹੋਇਆ ਜੀ ਉਹਨਾਂ ਨੂੰ ਇਹਨਾਂ ਨੇ ਤੁਹਾਡੇ ਟਾਬੀ ਗੁਜਰਾਂ ਦੇ ਵਿੱਚ ਰੋਕਿਆ ਹੋਇਆ ਸ਼ੰਭੂ ਬੋਰਡ ਤੇ ਰੋਕਿਆ ਹੋਇਆ 13 ਮਹੀਨਿਆਂ ਪਹਿਲਾਂ ਬੈਠੇ ਰਹੇ ਉਹਨਾਂ ਦੀ ਕੋਈ ਮੰਗ ਨਹੀਂ ਮੰਨਦੇ ਜੀ ਕਿਸਾਨ ਮਜ਼ਦੂਰ ਰੋੜ ਦਿੱ ਸਾਡੀਆਂ ਕੁੜੀਆਂ ਜਿਨ੍ਹਾਂ ਦੇ ਇਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਨੇ ਸੋਸ਼ਲ ਕੀਤਾ ਉਹਦੇ ਤੇ ਕੋਈ ਕਾਰਵਾਈ ਨਹੀਂ ਉਹ ਉਹਨਾਂ ਨੂੰ ਕੁੜੀਆਂ ਨੂੰ ਘੜੀਸਿਆ ਉਹਨਾਂ ਨੇ ਫੜ ਕੇ ਇਹ ਵਾਲੇ ਮੁੱਦੇ ਹੈ ਜੀ ਸਾਡੇ ਕਿਸਾਨਾਂ ਦੇ ਉੱਤੇ ਉਹਨਾਂ ਨੇ ਗੱਡੀਆਂ ਚੜਾਤੀਆਂ ਰੀਂਪੁਰਖੇੜੀ ਦੇ ਵਿੱਚ ਉਸ ਬੰਦੇ ਨੂੰ ਦੁਬਾਰਾ ਟਿਕਟ ਦੇ ਦਿੱਤੀ ਔਰ ਜਿਹੜੇ ਬਿਜ਼ਨਸਮੈਨ ਹੈ ਉਹ ਮਤਲਬ ਘੱਟੋ ਘੱਟ ਵੀ ਜਿਹੜੇ ਹੈਗੇ ਆ ਉਹ ਹੁਣ ਤੱਕ ਤਾਂ ਜਿਹੜੀ ਲਿਸਟ ਵਧੀ ਜਾ ਰਹੀ ਆ ਕਤਾਰੀ ਇਹੋ ਜਿਹੇ ਬੰਦੇ ਜਿਹੜੇ ਜਿਹੜੇ ਬੀਜੇਪੀ ਨੂੰ ਚੰਦਾ ਨਹੀਂ ਦਿੰਦੇ ਸੀ ਈਡੀ ਨੇ ਰੇਡ ਕੀਤਾ ਬੀਜੇਪੀ ਨੂੰ ਚੰਦਾ ਦਿੱਤਾ ਜਮਾਨਤ ਹੋ ਗਈ ਮਤਲਬ ਜਿਹੜਾ ਤੁਹਾਡਾ ਹੈਗਾ ਡੰਡੇ ਨਾਲ ਚੰ ਜਿਨ੍ਹਾਂ ਨੇ ਇਹਨਾਂ ਨੂੰ ਚੰਦਾ ਦਿੱਤਾ ਉਹਨਾਂ ਨੂੰ ਕਰੋੜਾਂ ਰੁਪਏ ਦੇ ਇਹਨਾਂ ਨੇ ਜਿਹੜੇ ਹੈਗੇ ਆ ਉਹ ਗੁਜਰਾਤ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਜੁਪੀ ਦੇ ਵਿੱਚ ਵੱਡੇ ਵੱਡੇ ਕੰਟਰੈਕਟ ਦਿੱਤੇ ਆ ਜਿੰਨੀਆਂ ਸੜਕਾਂ ਬਣਦੀਆਂ ਏਅਰਪੋਰਟ ਫਲਾਨਾ ਸਾਰਾ ਉਹ ਸਾਰੇ ਚੰਦਾ ਲੈ ਕੇ ਰਿਸ਼ਵਤ ਲੈ ਕੇ ਉਹਨਾਂ ਨੇ ਦਿੱਤੇ ਆ ਉਹ ਵੀ 1.5 ਲੱਖ ਕਰੋੜ ਰੁਪਏ ਦਾ ਫਾਇਦਾ ਇਹਨਾਂ ਨੇ ਜਿਹੜੇ ਇਹਨਾਂ ਦੇ ਕਰੋਨੀ ਕੈਪਟਲਿਸਟ ਆ ਉਹਨਾਂ ਨੂੰ ਦਿੱਤਾ ਜਿਹੜਾ ਨੇ ਜਿਹਦੇ ਵਿੱਚ ਤੁਹਾਡੇ ਆ ਮਤਲਬ ਅਡਾਨੀ ਅਮਬਾਨੀ ਸਾਰੇ ਆਉਂਦੇ ਆ ਇਹ ਘੱਟ ਟੈਕਸ ਪੇ ਕਰਦੇ ਆ ਇੱਕ ਡਾਕਟਰ ਇੱਕ ਜਿਹੜੇ ਤੁਹਾਡੇ ਇਵਨ ਜਿਹੜੇ ਕਿਸਾਨ ਐ ਸਾਰੇ ਟੈਕਸ ਪੇ ਕਰਦੇ ਆ ਜੀ ਜੋ ਵੀ ਉਹ ਖਾਦ ਖਰੀਦਦੇ ਆ ਬੀਜ ਖਰੀਦਦੇ ਆ ਜੋ ਵੀ ਇਨਪੁਟਸ ਖਰੀਦਦੇ ਆ ਪੈਸਟੀਸਾਈਡਸ ਖਰੀਦਦੇ ਆ ਹਰ ਚੀਜ਼ ਦੇ ਉੱਤੇ ਟੈਕਸ ਲੱਗਦਾ ਇਹ ਧੋਖਾ ਦਿੰਦੇ ਆ ਇਹਨਾਂ ਨੇ ਕਾਰਪੋਰੇਟ ਨੂੰ 1.5 ਲੱਖ ਕਰੋੜ ਦਾ ਫਾਇਦਾ ਦਿੱਤਾ ਜੀ ਫੋਰ ਇਹਨਾਂ ਨੇ ਜਿੰਨੀਆਂ ਬਹੁਤ ਕਬਲੇਬਾਜ਼ੀਆਂ ਕੀਤੀਆਂ ਉਹ ਸਾਰਾ ਕੋ ਸਾਹਮਣੇ ਲੈ ਕੇ ਆਵਾਂਗੇ ਉਹ ਸਾਰਾ ਐਕਸਪੋਜ਼ ਕਰਤੀ ਤਿਕ ਨੂੰ ਕਰਾਂਗੇ ਥੈਂਕ ਯੂ